ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਜਿਹੜੀ ਲੋਨ ਲੈਣ ਦੀ ਸੀਮਾ ਸੀ, ਉਹ ਪਹਿਲਾਂ ਨਾਲੋਂ ਬਹੁਤ ਘਟਾ ਦਿੱਤੀ ਗਈ ਹੈ, ਜਿਸ ਦੇ ਨਾਲ ਪੰਜਾਬ ਦੇ ਸਿਆਸੀ ਤੇ ਸਮਾਜਿਕ ਹਲਕਿਆਂ ਵਿੱਚ ਬੜਾ ਰੌਲਾ ਗੋਲਾ ਪੈ ਰਿਹਾ ਆ। ਔਰ ਪੰਜਾਬ ਦੀ ਖੁੱਲ੍ਹੀ ਮੰਡੀ ਦੀ ਆਧਾਰ ਸੀਮਾ ਜਿਹੜੀ ਆ ਸੋਲਾਂ ਪੁਆਇੰਟ ਛੇ ਸੌ ਛਿਹੱਤਰ ਕਰੋੜ ਰੁਪਏ ਕੇਂਦਰ ਸਰਕਾਰ ਨੇ ਉਹਦੇ ਘਟਾ ਦਿੱਤੇ ਗਏ ਆ, ਜਿਹਦੇ ਕਰਜ਼ਿਆਂ ਦੇ ਕਾਫੀ ਨਿਰਭਰ ਹੋਣ ਦੇ ਨਾਲ ਪੰਜਾਬ ਦਾ ਬਕਾਇਆ ਜਿਹੜਾ ਕਰਜ਼ਾ ਆ, ਉਹ ਪਹਿਲਾਂ ਹੀ ਵਿੱਤੀ ਸਾਲ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਚਾਰ ਪੁਆਇੰਟ ਸਤਾਰਾਂ ਲੱਖ ਕਰੋੜ ਤੱਕ ਪਹੁੰਚਣ ਦਾ ਅਨੁਮਾਨ ਹੈ। ਤੁਸੀਂ ਦੇਖੋ ਕਿੰਨਾ ਕਿੰਨੀ ਸੀਮਾ ਜਿਹੜੀ ਆ ਇਹਦੀ ਹੋ ਜਾਊ ਹੋ ਜਾਊਗੀ। ਇਸ ਦਾ ਵਿਰੋਧੀ ਧਿਰ ਜਿਹੜਾ ਉਹ ਰੂਲਿੰਗ ਪਾਰਟੀ ਨੂੰ ਕੋਸ ਰਿਹਾ ਆ, ਵੱਧ ਚੜ੍ਹ ਕੇ ਕੋਸ ਰਿਹਾ ਆ ਕਿ ਜਿਹੜੀ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਸੱਤਾ ਵਿੱਚ ਆਉਂਦਿਆਂ ਹੋਇਆਂ ਬਹੁਤ ਸਾਰੇ ਵਾਅਦੇ ਕੀਤੇ ਸਨ, ਉਹ ਅਜੇ ਤੱਕ ਨਾ ਤਾਂ ਪੁਗਾਏ ਗਏ ਹਨ ਔਰ ਨਾ ਹੀ ਉਹਨਾਂ ਨੂੰ ਲਾਗੂ ਕਰਨ ਵਿੱਚ ਕੋਈ ਜਿਹੜੀ ਆ ਆਪਣੀ ਭੂਮਿਕਾ ਅਦਾ ਕਰਨ ਲਈ ਕੋਈ ਯਤਨ ਕੀਤੇ ਗਏ ਹਨ। ਹੁਣ ਸਵਾਲ ਪੈਦਾ ਕੀਤਾ ਇਹ ਸਵਾਲ ਪੈਦਾ ਕੀਤਾ ਜਾ ਰਿਹਾ ਆ ਕਿ ਬਿਜਲੀ ਸਬਸਿਡੀ ਜਿਹੜੀ ਪੰਜ ਪੁਆਇੰਟ ਚਾਰ ਸੌ ਚੁਤਾਲੀ ਕਰੋੜ ਰੁਪਏ ਦੀ ਸੀਮਾ ਬਣਦੀ ਆ, ਔਰ ਬਕਾਇਆ ਬਿਜਲੀ ਜਿਹੜੀ ਆ ਉਹਦੀ ਸਬਸਿਡੀ ਜਿਹੜੀ ਬਕਾਇਆ ਆ ਉਹ ਚਾਰ ਪੁਆਇੰਟ ਇੱਕ ਸੌ ਸੱਤ ਕਰੋੜ, ਤੇ ਜਿਹੜੀ ਵਾਧੂ ਬਿਜਲੀ ਖੇਤੀ ਦਾ ਆਧਾਰ ਆ, ਖੇਤਰ ਦੇ ਆਧਾਰ ਆ, ਉਹ ਚਾਰ ਪੁਆਇੰਟ ਇੱਕ ਸੌ ਇਕਵੰਜਾ ਪੁਆਇੰਟ ਸੱਠ ਕਰੋੜ ਰੁਪਈਆ ਅਤੇ ਪਿਛਲੇ ਸਾਲਾਂ ਦੇ ਬਿਜਲੀ ਨਾਲ ਸੰਬੰਧਿਤ ਆਧਾਰ, ਜਿਹਨੂੰ ਆਪਾਂ ਲੋਨ ਕਹਿੰਦੇ ਆ, ਇੱਕ ਪੁਆਇੰਟ ਨੌ ਸੌ ਛਿਹੱਤਰ ਕਰੋੜ ਰੁਪਏ ਸ਼ਾਮਲ ਹੈ। ਇੰਨੇ ਜਿਹੜਾ ਆਧਾਰ ਹੈ, ਉਹ ਲੋਨ ਹੈ, ਉਹ ਪੰਜਾਬ ਸਰਕਾਰ ਦੇ ਸਿਰ ਦੇ ਉੱਤੇ ਉਹ ਚੜ੍ਹਿਆ ਹੋਇਆ ਹੈ। ਪੰਜਾਬ ਨੂੰ ਚਾਲੂ ਮਿੱਤੀ ਵਿੱਤੀ ਸਾਲ ਦੇ ਪਹਿਲੇ ਨੌਂ ਮਹੀਨੇ, ਜਿਹੜਾ ਅਪ੍ਰੈਲ ਦਸੰਬਰ ਲਈ ਇੱਕੀ ਪੁਆਇੰਟ ਨੌ ਸੌ ਪੰਜ ਕਰੋੜ ਰੁਪਈਆ ਉਧਾਰ ਲੈਣ ਦੀ, ਲੋਨ ਲੈਣ ਦੀ ਜਿਹੜੀ ਆ ਪ੍ਰਵਾਨਗੀ ਆ ਉਹ ਮਿਲੀ ਆ, ਔਰ ਜੋ ਕਿ ਇਸ ਦੇ ਬੇਨਤੀ ਕੀਤੇ ਪੈਂਤੀ ਪੁਆਇੰਟ ਤਿੰਨ ਸੌ ਸੱਤ ਕਰੋੜ ਰੁਪਏ ਜਿਹੜੇ ਆ ਉਹ ਪਹਿਲਾਂ ਨਾਲੋਂ ਕਾਫੀ ਘੱਟ ਹੈ। ਔਰ ਜਿਹੜੀ ਆਪਣੀ ਗੌਰਮੈਂਟ ਹੈ ਉਹਦੇ ਸੰਤਾਲੀ ਪੁਆਇੰਟ ਜ਼ੀਰੋ ਛਿਹੱਤਰ ਪੁਆਇੰਟ ਚਾਲੀ ਕਰੋੜ ਰੁਪਏ ਦੀ ਜਿਹੜੀ ਪੰਜਾਬ ਗੌਰਮੈਂਟ ਨੇ ਬੇਨਤੀ ਕੀਤੀ ਗਈ ਸੀ ਬੇਨਤੀ ਕੀਤੀ ਸੀ ਉਹਦੇ ਮੁਕਾਬਲੇ ਤੇ ਸੋਲਾਂ ਪੁਆਇੰਟ ਛੇ ਸੌ ਛਿਹੱਤਰ ਕਰੋੜ ਰੁਪਏ ਦੀ ਜਿਹੜੀ ਆ ਉਹ ਕਟੌਤੀ ਕੀਤੀ ਆ ਸੈਂਟਰ ਗੌਰਮੈਂਟ ਨੇ। ਔਰ ਇਹਦੇ ਵਿੱਚ ਜਿਹੜਾ ਵਿਧਾਨ ਸਭਾ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਸੀ ਸਾਡੇ ਵਿੱਤ ਮੰਤਰੀ ਨੇ, ਉਹਦੇ ਅਨੁਸਾਰ ਸੂਬਾ ਸਰਕਾਰ ਨੇ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਚੌਂਤੀ ਪੁਆਇੰਟ ਦੋ ਸੌ ਇੱਕ ਕਰੋੜ ਰੁਪਇਆ ਉਧਾਰ ਲੈਣ ਦੀ, ਲੋਨ ਲੈਣ ਦੀ ਜਿਹੜੀ ਆ ਪਲਾਨਿੰਗ ਆ, ਉਹਦੇ ਵਿੱਚ ਦੱਸਿਆ ਸੀ ਕਿ ਸਾਡੀ ਇੰਨੀ ਪਲਾਨਿੰਗ ਆ ਲੋਨ ਲੈਣ ਲਈ, ਜਿਹਦੇ ਨਾਲ ਸੂਬੇ ਦੀ ਕੁੱਲ ਕਰਜ਼ਾ ਜਿਹੜਾ ਦੇਣਦਾਰੀਆਂ ਦਾ ਉਹ ਚਾਰ ਚਾਰ ਪੁਆਇੰਟ ਸਤਾਰਾਂ ਹਜ਼ਾਰ ਇੱਕ ਸੌ ਛੱਤੀ ਕਰੋੜ ਰੁਪਏ ਉਹ ਹੋ ਜਾਣਾ ਹੈ। ਔਰ ਇਹਦੇ ਨਾਲ ਜਿਹੜਾ ਆਮ ਲੋਕਾਂ ਦੇ ਵਿੱਚ ਇਹ ਚਰਚਾ ਆ ਕਿ ਦਿਨੋਂ ਦਿਨ ਜਿਹੜਾ ਕਰਜ਼ਾ ਆ ਉਹ ਪੰਜਾਬੀਆਂ ਦੇ ਸਿਰ ਦੇ ਉੱਤੇ ਵੱਧ ਰਿਹਾ ਆ, ਉਹ ਪੰਜਾਬ ਸਰਕਾਰ ਦੀ ਜਿਹੜੀ ਰੂਲਿੰਗ ਪਾਰਟੀ ਆ ਇਹਦੇ ਵੱਲੋਂ ਸਰਕਾਰ ਚੰਗੀ ਤਰ੍ਹਾਂ ਜਿਹੜੀ ਨਹੀਂ ਚਲਾਈ ਜਾ ਰਹੀ, ਔਰ ਜਿਹੜੀ ਫਜ਼ੂਲ ਖਰਚੀ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਆ, ਇਹ ਉਹਦੀ ਦੇਣ ਹੈ, ਕਿਉਂਕਿ ਕੋਈ ਵੱਡਾ ਪ੍ਰੋਜੈਕਟ ਪੰਜਾਬ ਦੇ ਵਿੱਚ ਆ ਨਹੀਂ ਰਿਹਾ। ਜਿਹੜੇ ਛੋਟੇ ਛੋਟੇ ਕੰਮ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਆ, ਔਰ ਉਹਨਾਂ ਉੱਪਰ ਵੀ ਫਜ਼ੂਲ ਖਰਚੀ ਜਿਹੜੀ ਆ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਆ। ਔਰ ਹਾਲ ਹੀ ਦੇ ਵਿੱਚ ਤੁਸੀਂ ਪੰਜਾਬ ਵਿੱਚ ਇੱਕ ਸਿੱਖਿਆ ਕ੍ਰਾਂਤੀ ਮੁਹਿੰਮ ਚਲਾਈ ਗਈ ਸੀ, ਔਰ ਛੋਟੇ ਛੋਟੇ ਟਾਇਲਟ ਜਾਂ ਕਿਸੇ ਕੰਧ ਦੇ ਉੱਤੇ ਦੋ ਦੋ ਥੋੜਾ ਬਹੁਤ ਸੀਮੈਂਟ ਲਾ ਕੇ ਉਹਦੀ ਮੁਰੰਮਤ ਕਰਕੇ ਉੱਥੇ ਉਦਘਾਟਨ ਕੀਤਾ ਗਿਆ। ਔਰ ਉਦਘਾਟਨ ਦੇ ਉੱਤੇ ਦੇਖੋ ਕਿੰਨਾ ਹਜ਼ਾਰਾਂ ਰੁਪਈਆ ਜਾਂ ਲੱਖਾਂ ਰੁਪਈਆ ਖਰਚ ਆਇਆ, ਔਰ ਕਿੰਨੇ ਸਕੂਲ ਪੰਜਾਬ ਦੇ ਹੋਣਗੇ ਮੰਤਰੀਆਂ ਦੀ ਲਾ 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 ਲਾ, ਔਰ ਉਹਨਾਂ ਦੀ ਆਓ ਭਗਤ ਦੇ ਉੱਪਰ ਕਿੰਨਾ ਪੈਸਾ ਬਰਬਾਦ ਕੀਤਾ ਗਿਆ। ਇਹ ਸਾਰੀ ਫਜ਼ੂਲ ਖਰਚੀ ਜਿਹੜੀ ਆ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਗਈ। ਉਹ ਗੱਲ ਇੱਥੇ ਹੀ ਮੁੱਕਦੀ ਨਹੀਂ, ਉਹਨਾਂ ਦੀ ਐਡਵਰਟਾਈਜ਼ਮੈਂਟ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਕਿੰਨਾ ਖਰਚਾ ਕੀਤਾ ਗਿਆ, ਜਿਹਦਾ ਫਾਇਦਾ ਇੱਕ ਨਵੇਂ ਪੈਸੇ ਦਾ ਨਹੀਂ ਹੋ ਸਕਿਆ। ਕੁੱਲ ਮਿਲਾ ਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਦੀ ਫਜ਼ੂਲ ਖਰਚੀ ਔਰ ਬਗੈਰ ਪਲਾਨਿੰਗ ਤੋਂ ਬਾਅਦ ਬਗੈਰ ਪਲਾਨਿੰਗ ਕੀਤਿਆਂ ਜੋ ਵੀ ਕੰਮ ਕੀਤੇ ਜਾ ਰਹੇ ਆ, ਉਹਦੇ ਨਾਲ ਪੰਜਾਬ ਦਾ ਜਿਹੜਾ ਵਿੱਤੀ ਸੰਕਟ ਆ, ਅੱਜ ਉਹ ਪੈਦਾ ਹੋ ਚੁੱਕਾ ਆ। ਔਰ ਇਹਦੇ ਨਾਲ ਪੰਜਾਬ ਦੇ ਵਿੱਚ ਹੋਰ ਜਿਹੜਾ ਆਏ ਦਿਨ ਨਵੇਂ ਤੋਂ ਨਵਾਂ ਸੰਕਟ ਜਿਹੜਾ ਉਹ ਪੈਦਾ ਹੁੰਦਾ ਜਾ ਰਿਹਾ ਆ। ਔਰ ਕਿਸੇ ਟਾਈਮ ਸਰਕਾਰ ਬਣਨ ਤੋਂ ਪਹਿਲਾਂ ਕੇਜਰੀਵਾਲ ਨੇ ਇੱਕ ਦਾਅਵਾ ਕੀਤਾ ਸੀ ਕਿ ਉਹ ਜਿੰਨੀ ਕਰਪਸ਼ਨ, ਜਿੰਨੀ ਮਾਈਨਿੰਗ ਦੇ ਵਿੱਚ ਲੀਕੇਜ ਬੰਦ ਕਰਕੇ ਚੁਰੰਜਾ ਹਜ਼ਾਰ ਕਰੋੜ ਰੁਪਈਆ ਇਹਦੇ ਵਿੱਚ ਸੇਵਿੰਗ ਕਰਨਗੇ, ਔਰ ਇਹ ਸੇਵਿੰਗ ਕਰਕੇ ਪੰਜਾਬ ਦੇ ਵਿੱਚ ਜਿਹੜੇ ਉਹ ਪ੍ਰੋਜੈਕਟ ਲਿਆਉਣਗੇ, ਉਹਨਾਂ ਦੇ ਉੱਪਰ ਖਰਚਾ ਕੀਤਾ ਜਾ ਰਿਹਾ ਆ। ਲੇਕਿਨ ਅਸਲੀਅਤ ਕੀ ਆ ਕਿ ਸੋਲਾਂ ਪੁਆਇੰਟ ਛੇ ਸੌ ਛਿਹੱਤਰ ਕਰੋੜ ਰੁਪਏ ਦੀ ਕਟੌਤੀ, ਆਧਾਰ ਦੀ ਜਿਹੜਾ ਲੋਨ ਲਿਆ ਆ ਉਹਦੀ ਕੋਈ ਅਦਾਇਗੀ ਨਹੀਂ ਕੀਤੀ ਗਈ, ਔਰ ਕਰਜ਼ਾ ਸੰਕਟ ਉਹਦੇ ਨਾਲ ਹੋਰ ਪੈਦਾ ਹੋ ਚੁੱਕਾ ਹੈ। ਲੇਕਿਨ ਵਾਅਦਾ ਸੀ ਉਹਨਾਂ ਦਾ, ਸੌਰੀ, ਕਿ ਚੁਰੰਜਾ ਹਜ਼ਾਰ ਕਰੋੜ ਰੁਪਈਆ ਉਹ ਇਸ ਲੀਕੇਜ ਤੋਂ ਬੰਦ ਕਰਨਗੇ। ਅੱਜ ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਹੋਰ ਹੋਰ ਅੱਗੇ ਤੋਂ ਅੱਗੇ ਗੱਲਾਂ ਕਰੀ ਜਾ ਰਹੇ ਆ, ਲੇਕਿਨ ਪਿਛਲੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਵਾਅਦੇ ਕੀਤੇ ਆ, ਉਹਨਾਂ ਨੂੰ ਨਿਭਾਉਣ ਵੱਲ ਕੋਈ ਉਹ ਯਤਨ ਨਹੀਂ ਕਰ ਰਿਹਾ। ਔਰ ਉਹਨਾਂ ਨੇ ਅੱਗੇ ਕਿਹਾ ਸੀਗਾ ਉੱਨੀ ਸੌ ਬਾਈ ਵਿੱਚ, ਜਦੋਂ ਉਹਨਾਂ ਨੇ ਰਾਜ ਸੱਤਾ ਸੰਭਾਲੀ ਸੀ, ਕਿ ਪੰਜਾਬ ਦਾ ਜਿਹੜਾ ਬਕਾਇਆ ਕਰਜ਼ਾ ਸੀ ਦੋ ਪੁਆਇੰਟ ਇਕਿਆਸੀ ਹਜ਼ਾਰ ਸੱਤ ਸੌ ਤਿਹੱਤਰ ਕਰੋੜ ਰੁਪਈਆ ਉਸ ਵੇਲੇ ਉਹ ਪੰਜਾਬ ਦੇ ਸਿਰ ਕਰਜ਼ਾ ਸੀ, ਔਰ ਪੱਚੀ ਛੱਬੀ ਦਾ ਜਿਹੜਾ ਵਿੱਤੀ ਸਾਲ ਸੀ ਉਹਦੇ ਅੰਤ ਤੱਕ ਜਿਹੜਾ ਜਨਤਕ ਕਰਜ਼ਾ ਸੀ ਉਹ ਚਾਰ ਪੁਆਇੰਟ ਸਤਾਰਾਂ ਲੱਖ ਕਰੋੜ ਰੁਪਈਏ ਤੱਕ ਪਹੁੰਚਣ ਦਾ ਅਨੁਮਾਨ ਸੀ। ਲੇਕਿਨ ਪੰਜਾਬ ਦੇ ਲੋਕਾਂ ਨੂੰ ਅੱਜ ਇਹ ਸਮਝਣਾ ਚਾਹੀਦਾ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਇਸ ਪੋਜੀਸ਼ਨ ਦੇ ਵਿੱਚ ਨਹੀਂ ਕਿ ਉਹ ਪੰਜਾਬ ਦੇ ਅੰਦਰ ਆਪਣੀ ਸਰਕਾਰ ਬਣਾ ਸਕੇ, ਕਿਉਂਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਏਮਸ ਦਾ ਇੱਕ ਇੱਕ ਹਸਪਤਾਲ ਜਿਹੜਾ ਉਹ ਬਣਾਇਆ ਜਾਏਗਾ। ਲੇਕਿਨ ਸਾਡੀ ਜਾਣਕਾਰੀ ਦੇ ਅਨੁਸਾਰ ਇੱਕ ਸੰਤ ਮਸਤੂਵਾਲਾ ਵਿਖੇ ਇੱਕ ਉਹਨਾਂ ਦੀ ਯਾਦ ਵਿੱਚ, ਸੰਤਾਂ ਦੀ ਯਾਦ ਦੇ ਵਿੱਚ ਉਹਨਾਂ ਇੱਕ ਇੱਕ ਇਹੋ ਜਿਹੇ ਕਾਲਜ ਦਾ ਨੀਂਹ ਪੱਥਰ ਤਾਂ ਰੱਖਿਆ ਸੀ, ਲੇਕਿਨ ਉਹ ਦੱਸਣ ਵਾਲੇ ਦੱਸਦੇ ਆ ਕਿ ਉਹ ਨੀਂਹ ਪੱਥਰ ਵੀ ਸ਼ਾਇਦ ਟੁੱਟ ਚੁੱਕਾ ਆ ਔਰ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਨੀਂਹ ਪੱਥਰ ਰੱਖਣ ਦੀ ਵੀ ਕੋਈ ਖਬਰ ਸਾਡੇ ਤੱਕ ਨਹੀਂ ਪਹੁੰਚੀ ਅਜੇ ਤੱਕ। ਜਿਹਦਾ ਮਤਲਬ ਇਹ ਆ ਕਿ ਇਹ ਜਿਹੜਾ ਵਾਅਦਾ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਸੀ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਏਮਸ ਦਾ ਇੱਕ ਹਸਪਤਾਲ ਖੋਲ੍ਹਿਆ ਜਾਵੇਗਾ, ਉਹ ਅਜੇ ਤੱਕ ਖੋਲ੍ਹਿਆ ਨਹੀਂ ਜਾ ਸਕਿਆ ਔਰ ਨਾ ਹੀ ਕਿਸੇ ਜਗ੍ਹਾ ਤੇ ਉਹਦਾ ਨੀਂਹ ਪੱਥਰ ਰੱਖਿਆ ਗਿਆ ਆ। ਹੁਣ ਸੋਚਣਾ ਇਹ ਆ ਕਿ ਲਗਭਗ ਡੇਢ ਸਾਲ ਦਾ ਸਮਾਂ ਜਿਹੜਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਰਹਿ ਚੁੱਕਾ ਆ ਔਰ ਜਿੰਨੇ ਪ੍ਰੋਜੈਕਟ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਾਅਦਾ ਹੀ ਕੀਤੇ ਸੀ ਕਿ ਅਸੀਂ ਉਹ ਸਾਰੇ ਦੇ ਸਾਰੇ ਪੰਜਾਬ ਦੇ ਲੋਕਾਂ ਨੂੰ ਤਿਆਰ ਕਰਕੇ ਉਹਨਾਂ ਦੇ ਸਪੁਰਦ ਕਰਾਂਗੇ, ਕੀ ਉਹ ਸਾਰੇ ਦੇ ਸਾਰੇ ਪ੍ਰੋਜੈਕਟ ਜਿਹੜੇ ਆ ਉਹ ਬਣਾ ਕੇ ਪੰਜਾਬ ਦੇ ਲੋਕਾਂ ਦੇ ਸਪੁਰਦ ਜਿਹੜੇ ਆ ਉਹ ਕਰ ਸਕਣਗੇ? ਮੈਨੂੰ ਨਹੀਂ ਲੱਗਦਾ ਕਿ ਜਦ ਪੰਜਾਬ ਦਾ ਖਜ਼ਾਨਾ ਜਿਹੜਾ ਬਿਲਕੁਲ ਖਾਲੀ ਹੈ, ਪੰਜਾਬ ਦੇ ਸਰਕਾਰ ਦੇ ਕੋਲ ਦੇਣਦਾਰੀਆਂ ਇੰਨੀਆਂ ਕੁ ਆ ਕਿ ਉਹ ਡੇਢ ਦੋ ਸਾਲ ਦੇ ਵਿੱਚ ਇਹ ਦੇਣਦਾਰੀਆਂ ਵੀ ਭੁਗਤਾ ਨਹੀਂ, ਉਹਨਾਂ ਦਾ ਭੁਗਤਾਨ ਨਹੀਂ ਕਰ ਸਕਦੇ ਔਰ ਨਾ ਹੀ ਉਹਨਾਂ ਦੇ ਕੋਲ ਇੰਨੇ ਸਾਧਨ ਆ ਆਮਦਨੀ ਦੇ ਕਿ ਉਹ ਸਾਰੀਆਂ ਦੀਆਂ ਸਾਰੀਆਂ ਦੇਣਦਾਰੀਆਂ ਦੇ ਕੇ ਅੱਗੇ ਪੰਜਾਬ ਦੇ ਵਿਕਾਸ ਲਈ ਕੋਈ ਯਤਨ ਕਰ ਸਕਦੇ ਹਨ, ਔਰ ਅਜਿਹਾ ਸ਼ਾਇਦ ਉਹਨਾਂ ਦੇ ਵੱਸ ਦਾ ਰੋਗ ਵੀ ਕੋਈ ਨਹੀਂ। ਉਹ ਜ਼ਿਆਦਾ ਤੋਂ ਜ਼ਿਆਦਾ ਇੱਕ ਮੁਹੱਲਾ ਕਲੀਨਿਕ ਖੋਲ੍ਹਣ ਤੱਕ ਆਪਣੇ ਆਪ ਨੂੰ ਸੀਮਤ ਕਰ ਚੁੱਕੇ ਹਨ। ਔਰ ਇਹ ਉਹਨਾਂ ਦੀ ਉਹ ਜਿਸ ਤਰ੍ਹਾਂ ਉਹ ਕਹਿੰਦੇ ਆ ਵੀ ਸਾਡੀ ਇੱਕ ਬਹੁਤ ਵੱਡੀ ਪ੍ਰਾਪਤੀ ਆ, ਉਹਨਾਂ ਨੇ ਅੱਠ ਸੌ ਬਤਾਲੀ ਜਿਹੜੇ ਆ ਦੱਸਣ ਮੁਤਾਬਕ ਜਿਹੜੇ ਕਲੀਨਿਕ ਆ ਉਹ ਉਹ ਇਸ ਵੇਲੇ ਦੱਸਿਆ ਜਾ ਰਿਹਾ ਆ ਉਹ ਆਪਰੇਸ਼ਨਲ ਆ। ਇਹ ਜੇ ਵਧੀਆ ਤਰੀਕੇ ਨਾਲ ਕੰਮ ਕਰਦੇ ਹੋਣ ਤਾਂ ਇਹ ਇੱਕ ਬਹੁਤ ਚੰਗੀ ਗੱਲ ਆ। ਔਰ ਪੰਜ ਸੌ ਤੀਹ ਜਿਹੜੇ ਆ, ਜਿਹਨੂੰ ਉਹ ਕਹਿੰਦੇ ਆ ਵੀ ਮੁਹੱਲਾ ਕਲੀਨਿਕ ਆ, ਉਹਨਾਂ ਨੇ ਨਾਂ ਦਿੱਤਾ ਆ, ਜੇ ਵੀ ਚੰਗੀ ਤਰੀਕੇ ਨਾਲ ਆਪਰੇਸ਼ਨ ਦੇ ਵਿੱਚ ਹੋਣ ਤਾਂ ਇਹ ਵੀ ਇੱਕ ਬਹੁਤ ਚੰਗੀ ਗੱਲ ਹੈ। ਔਰ ਹੋਰ ਵੀ ਬਹੁਤ ਸਾਰੇ ਚੰਗੇ ਛੋਟੇ ਛੋਟੇ ਕੰਮ ਕੀਤੇ ਹੋਣਗੇ ਜਿਹੜੇ ਸਾਡੀ ਨਿਗਾਹ ਵਿੱਚ ਜਾਂ ਜਿਹੜੇ ਆਮ ਪਬਲਿਕ ਦੀ ਨਿਗਾਹ ਵਿੱਚ ਨਹੀਂ ਹਨ, ਜੋ ਉਹਨਾਂ ਨੇ ਚੰਗੇ ਕੀਤੇ ਆ। ਲੇਕਿਨ ਔਨ the whole ਜਿਹੜੇ ਉਹਨਾਂ ਨੇ ਕੋਈ ਚੰਗੇ ਕੰਮ ਕੀਤੇ ਆ ਉਹ ਕੋਈ ਕਿਸੇ ਗਿਣਤੀ ਮਿਣਤੀ ਵਿੱਚ ਨਹੀਂ ਹਨ। ਲੇਕਿਨ ਜੋ ਮੇਜਰ ਕੰਮ ਆ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ, ਉਹ ਕੰਮ ਉਹ ਅਜੇ ਤੱਕ ਨਾ ਤਾਂ ਆਰੰਭ ਕਰ ਸਕੇ ਆ ਔਰ ਨਾ ਹੀ ਉਹਨਾਂ ਨੇ ਕੋਈ ਪ੍ਰੋਜੈਕਟ ਜਿਹੜਾ ਅਜੇ ਤੱਕ ਲੋਕਾਂ ਦੇ ਸਪੁਰਦ ਕੀਤਾ ਆ। ਉਹ ਜੋ ਵੀ ਉਹਨਾਂ ਉਹ ਚਾਹੁੰਦੇ ਆ, ਅਗਰ ਉਹ ਚਾਹੁੰਦੇ ਆ ਕਿ ਡੇਢ ਸਾਲ ਦਾ ਸਮਾਂ ਜਿਹੜਾ ਉਹ ਰਹਿ ਚੁੱਕਾ ਆ ਔਰ ਇੰਨੇ ਸਮੇਂ ਵਿੱਚ ਰਹਿੰਦੇ ਪ੍ਰੋਜੈਕਟ ਜਿਹੜੇ ਆ ਉਹ ਮੁਕੰਮਲ ਕਰ ਲਏ ਜਾਣਗੇ, ਔਰ ਇਹ ਸਾਰਾ ਸਾਨੂੰ ਬੜਾ ਮੁਸ਼ਕਲ ਜਿਹਾ ਕੰਮ ਲੱਗਦਾ ਆ, ਕਿਉਂਕਿ ਜਦ ਪੈਸੇ ਦੀ ਕਮੀ ਆ, ਪੈਸਾ ਉਹ ਕਿੱਥੋਂ ਲਿਆਣਗੇ? ਜੇਕਰ ਉਹ ਲੋਕ ਦਿਖਾਵੇ ਦੇ ਲਈ ਥੋੜੇ ਨੀਂਹ ਪੱਥਰ ਰੱਖਣਗੇ ਤਾਂ ਉਹ ਇੱਕ ਲੋਕ ਦਿਖਾਵਾ ਵੀ ਰਹਿ ਜਾਵੇਗਾ, ਉਹਦੇ ਨਾਲ ਸਰਕਾਰ ਲਈ ਹੋਰ ਸਿਰਦਰਦੀ ਇੱਕ ਆਰੰਭ ਹੋ ਜਾਵੇਗੀ। ਉਹ ਕੇਵਲ ਤੇ ਕੇਵਲ ਇੱਕ ਸਿਰਦਰਦੀ ਹੀ ਰਹੂਗੀ, ਉਹਦੇ ਨਾਲ ਉਹਨਾਂ ਦਾ ਜਿਹੜਾ ਲੋਕਾਂ ਵਿੱਚ ਆਪਣਾ ਇਮੇਜ ਹੈ ਉਹ ਕੋਈ ਵਧੀਆ ਨਹੀਂ ਬਣ ਸਕੇਗਾ। ਸੋ ਲੋੜ ਇਸ ਗੱਲ ਦੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ, ਰੂਲਿੰਗ ਪਾਰਟੀ ਆ, ਉਹ ਜਿੰਨਾ ਹੋ ਸਕੇ ਲੋਕਾਂ ਵਿੱਚ ਆਪਣਾ ਇਮੇਜ ਜਿਹੜਾ ਉਹ ਵਧੀਆ ਬਣਾਉਣ ਦਾ ਯਤਨ ਕਰੇ। ਹੁਣ ਜਿਸ ਤਰ੍ਹਾਂ ਖਬਰਾਂ ਆ ਰਹੀਆਂ ਕਿ ਰੂਲਿੰਗ ਪਾਰਟੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਧੜੇਬੰਦੀ ਦਾ ਸ਼ਿਕਾਰ ਹੋ ਰਹੀ ਆ ਕਿ ਹਰ ਆਏ ਦਿਨ ਇਹਦੇ ਵਿੱਚ ਫੁੱਟ ਪੈਣ ਦੀਆਂ ਖਬਰਾਂ ਜਿਹੜੀਆਂ ਇੱਧਰੋਂ ਉੱਧਰੋਂ ਫੈਲ ਰਹੀਆਂ ਆ, ਔਰ ਅੰਦਰੂਨੀ ਤੌਰ ਦੇ ਉੱਤੇ ਜਿਹੜੇ ਇਹਨਾਂ ਦੇ ਵਰਕਰ ਆ ਉਹ ਵੀ ਇਹ ਪਾਰਟੀ ਵਿਰੋਧੀ ਕਾਰਵਾਈਆਂ ਦੇ ਵਿੱਚ ਲੱਗੇ ਹੋਏ ਆ। ਸਮੁੱਚੇ ਤੌਰ ਦੇ ਉੱਤੇ ਜਿਹੜੇ ਇਹ ਇਹਨਾਂ ਦੇ ਪਾਰਟੀ ਵਿਰੁੱਧ ਜਿਹੜੇ ਆ ਬੋਲ ਰਹੇ ਆ, ਉਹ ਖੁੱਲ੍ਹ ਕੇ ਸ਼ਰੇਆਮ ਬੋਲ ਰਹੇ ਆ ਔਰ ਆਪਣੇ ਦਿਲ ਦੀ ਭੜਾਸ ਜਿਹੜੀ ਆ ਉਹ ਕੱਢ ਰਹੇ ਆ। ਲੇਕਿਨ ਸਾਡੀ ਇਹ ਇੱਛਾ ਆ ਕਿ ਇਹ ਆਮ ਆਦਮੀ ਪਾਰਟੀ ਜਿਹੜੀ ਬਦਲਾਅ ਦੇ ਨਾਂ ਤੇ ਅੱਗੇ ਆਈ ਸੀ, ਉਹ ਡੇਢ ਸਾਲ ਦੇ ਸਮੇਂ ਵਿੱਚ ਉਹ ਹੋਰ ਵਧੀਆ ਜ਼ਿਆਦਾ ਕੰਮ ਕਰਕੇ ਲੋਕਾਂ ਦੀ ਭਲਾਈ ਲਈ ਵਧੀਆ ਤੋਂ ਵਧੀਆ ਕੰਮ ਕਰਨ ਦੇ ਸਮਰੱਥ ਹੋ ਸਕੇ, ਔਰ ਜਿਹੜੇ ਵੀ ਉਹਨਾਂ ਨੇ ਲੋਕਾਂ ਦੇ ਨਾਲ ਲੋਕ ਭਲਾਈ ਦੇ ਕੰਮਾਂ ਲਈ ਵਾਅਦੇ ਕੀਤੇ ਸਨ, ਉਹ ਉਹ ਸਾਰੇ ਦੇ ਸਾਰੇ ਵਾਅਦੇ ਉਹ ਮੁਕੰਮਲ ਕਰ ਸਕਣ, ਤਾਂ ਕਿ ਲੋਕਾਂ ਵਿੱਚ ਉਹਨਾਂ ਦਾ ਇਮੇਜ ਜਿਹੜਾ ਬਹੁਤ ਵਧੀਆ ਬਣ ਸਕੇ। Thank you very much.